ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਮਾਣਾ ਦਾ ਸਵਾਗਤ ਹੈ। ਅੱਜ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਸਮਾਣਾ ਸ਼ਹਿਰ ਦੇ ਅੰਦਰ ਲਗਭਗ ਜਿਹੜੀ ਹੈ ਇੱਕ ਕਰੋੜ ਰੁਪਏ ਦੀ ਲਾਗਤ ਨਾਲ ਹੋਣ ਜਾ ਰਹੇ ਵਿਕਾਸਾਂ ਦੇ ਜਿਹੜੇ ਕਾਰਜ ਨੇ, ਉਹਨਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਮਾਣਾ ਕਾਰਜਕਾਰ ਦੇ ਅਫਸਰ ਬਲਜਿੰਦਰ ਸਿੰਘ ਨੇ ਕਿਹਾ ਕਿ ਸ਼ਹਿਰ ਅੰਦਰ ਬਰਸਾਤੀ ਪਾਣੀਆਂ ਦੇ ਨਿਕਾਸੀ ਲਈ ਵੱਡੀ ਪਾਈਪਲਾਈਨਾਂ ਜਿਹੜੀਆਂ ਵਿਛਾਈਆਂ ਜਾਣੀਆਂ ਸ਼ੁਰੂ ਕਰ ਦਿੱਤੀਆਂ ਜਾਣੀਆਂ ਨੇ, ਜੋ ਕਿ ਅੱਜ ਤਹਿਸੀਲ ਰੋਡ ਤੋਂ ਬੱਸ ਸਟੈਂਡ ਰੋਡ ਤੱਕ ਜਿਹੜਾ ਨਗਰ ਕੌਂਸਲ ਤੋਂ ਲੈ ਕੇ ਮਹਾਰਾਜਾ ਅਗਰਸੈਨ ਤੱਕ ਜਿਹੜਾ ਵਿਕਾਸ ਕਾਰਜਾਂ ਵਿੱਚ ਬਾਹਠ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋ ਰਹੀਆਂ ਨੇ ਤੇ ਜਿਸ ਦੇ ਨਾਲ ਹੀ ਸ਼ਹਿਰ ਦੇ ਅੰਦਰ ਜਨਤਕ ਬਾਥਰੂਮਾਂ ਦੀ ਵੀ ਜਿਹੜੀ ਅੱਜ ਬਣਨ ਦੀ ਸ਼ੁਰੂਆਤ ਹੋਈ ਹੈ। ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਅੱਜ ਜਿਹੜੀ ਹੈ ਇਹਨਾਂ ਦੀ ਟੱਕ ਲਗਾ ਕੇ ਸਟਾਰਟਿੰਗ ਕਰ ਦਿੱਤੀ ਗਈ ਹੈ ਤੇ ਧਰਮਸ਼ਾਲਾ ਦੇ ਵਿੱਚ ਜਿਹੜਾ ਅੱਜ ਨਿਊ ਪੱਥਰ ਵੀ ਰੱਖ ਦਿੱਤਾ ਗਿਆ ਹੈ। ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕਿਹਾ ਗਿਆ ਕਿ ਸ਼ਹਿਰ ਅੰਦਰ ਲਗਭਗ ਤਿੰਨ ਆਧੁਨਿਕ ਜਿਹੜੇ ਬਾਥਰੂਮ ਨੇ ਤਿਆਰ ਹੋਣ ਜਾ ਰਹੇ ਨੇ, ਜਿਸ ਦਾ ਲੋਕਾਂ ਨੂੰ ਕਾਫੀ ਲਾਭ ਮਿਲੇਗਾ, ਕਿਉਂਕਿ ਇਹ ਸੜਕ ਦਾ ਜਿਹੜਾ ਕੰਮ ਹੈ ਪਹਿਲਾਂ ਤੋਂ ਹੀ ਚੱਲ ਰਿਹਾ ਹੈ ਤੇ ਹੁਣ ਚੌਦਾਂ ਲੱਖ ਰੁਪਏ ਦੇ ਜਿਹੜਾ ਖਰਚ ਕਰਕੇ ਇਹ ਬਾਥਰੂਮਾਂ ਦਾ ਸਾਰਾ ਕੰਮ ਕੀਤਾ ਜਾਣਾ ਹੈ, ਜਿਹੜਾ ਇਹ ਕੰਮ ਹੈ ਮੁਕੰਮਲ ਜਿਹੜਾ ਦੋ ਮਹੀਨਿਆਂ ਦੇ ਵਿੱਚ ਹੋ ਜਾਣਾ ਹੈ। ਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਗਿਆ ਕਿ ਸਮਾਣਾ ਕਾਨਗੜ੍ਹ ਰੋਡ ਦੀ ਜਿਹੜੀ ਸੜਕ ਹੈ ਇਸ ਨੂੰ ਵੀ ਜਲਦ ਤੋਂ ਜਲਦ ਤਿਆਰ ਕਰਾਇਆ ਜਾਵੇ, ਤਾਂ ਉਹਨਾਂ ਵੱਲੋਂ ਸ਼ਹਿਰ ਦੇ ਲੋਕਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਜਿਹੜਾ ਇਹ ਕੰਮ ਹੈ ਕਾਨਗੜ੍ਹ ਸੜਕ ਦਾ, ਉਹ ਵੀ ਜਲਦੀ ਕਰਾ ਦਿੱਤਾ ਜਾਏਗਾ। ਫਿਲਹਾਲ ਜਿਹੜਾ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਸਮਾਣਾ ਦੇ ਅੰਬੇਦਕਰ ਚੌਂਕ ਦੇ ਕੋਲ ਜਿਹੜਾ ਹੈ, ਉੱਥੇ ਨਾ ਤਾਂ ਕੋਈ ਵਾਸ਼ਰੂਮ ਸੀ, ਕਿਉਂਕਿ ਲੋਕੀ ਪਬਲਿਕ ਦਾ ਜਿਹੜਾ ਵਾਸ਼ਰੂਮ ਹੈ ਨਾ ਤਾਂ ਕੋਈ ਉੱਥੇ ਦੇਖਿਆ ਗਿਆ ਸੀ, ਜਿਸ ਨੂੰ ਅੱਜ ਲੈ ਕੇ ਉਹ ਜਗ੍ਹਾ ਤੇ ਜਿਹੜਾ ਕੰਮ ਵੀ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਅਸੀਂ ਤੁਹਾਡੇ ਨਾਲ ਸਾਰੀਆਂ ਜਿਹੜੀਆਂ ਅੱਜ ਸਾਂਝੀਆਂ ਕਰ ਰਹੇ ਹਾਂ। ਤਿੰਨ ਜਗ੍ਹਾ ਤੇ ਜਿਹੜਾ ਅੱਜ ਕੰਮ ਚੱਲਣਾ ਜਿਹੜਾ ਸ਼ਹਿਰ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਲਵੇ ਤਵੇ ਜਿਹੜੇ ਦੁਕਾਨਦਾਰ ਨੇ, ਤਾਂ ਕਿ ਲੋਕਾਂ ਨੂੰ ਵੀ ਇੱਥੋਂ ਆਉਣ ਜਾਣ ਦੇ ਵਿੱਚ ਨਾ ਤਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਵੇ ਤੇ ਨਾ ਹੀ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਕੰਮਕਾਰ ਦੇ ਵਿੱਚ ਫਰਕ ਪਵੇ। ਉਹਨਾਂ ਵੱਲੋਂ ਖਾਸ ਤੌਰ ਤੇ ਜਿਹੜਾ ਠੇਕੇਦਾਰਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਜਿਹੜਾ ਕੰਮ ਹੈ ਜਲਦੀ ਤੋਂ ਜਲਦੀ ਮੁਕੰਮਲ ਕਰ ਦੇਣਾ ਚਾਹੀਦਾ ਹੈ ਤੇ ਦੋ ਮਹੀਨੇ ਦੇ ਵਿੱਚ ਜਿਹੜਾ ਕੰਮ ਹੈ ਲਗਭਗ ਇਹ ਸਾਰਾ ਨਿਬੜ ਕੇ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਹੈ। ਸਮਾਣਾ ਤੋਂ ਪੱਤਰਕਾਰ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਮੈਂ ਤੁਹਾਡਾ ਸੋਮਨਾਥ ਜੀ, ਕੀ ਕਹੋਗੇ, ਤੁਹਾਡੀ ਵਾਰਡ 'ਚ ਅੱਜ ਜਿਹੜੀ ਗ੍ਰਾਂਟ ਆਈ ਹੈ ਤੇ ਕੰਮ ਹੋਣਾ ਸ਼ੁਰੂ ਹੋਇਆ?
ਸੋਮਨਾਥ ਜੀ। ਬਹੁਤ ਵਧੀਆ ਹੋ ਰਹੀ, ਸੱਤ ਬਾਟ ਤੇ ਜੀ। ਹਾਂਜੀ, ਬਹੁਤ ਵਧੀਆ ਸਰਕਾਰ ਹੋ ਗਈ ਜੀ ਧਰਮਸ਼ਾਲਾ, ਪਰ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਜੀ ਸਾਡੀ ਰਾਏਪੁਰ ਤੇ ਬਾਜੀਗਰ ਦੇ ਆਦੇ ਜੀ। ਹਾਂਜੀ।
ਈਓ ਸਾਹਿਬ, ਅੱਜ ਮੰਤਰੀ ਸਾਹਿਬ ਵੱਲੋਂ ਦੋ ਸ਼ਹਿਰ ਦੇ ਵਿੱਚ ਟੱਕ ਲਾਏ ਗਏ ਨੇ, ਇੱਕ ਨੀਂਹ ਪੱਥਰ ਰੱਖਿਆ ਗਿਆ, ਕਿੰਨੇ ਕੁ ਗ੍ਰਾਂਟ ਨਾਲ ਇਹ ਕੰਮ ਸ਼ੁਰੂ ਹੋਣ ਜਾ ਰਿਹਾ ਔਰ ਕਦੋਂ ਜਿਹੜਾ ਸ਼ੁਰੂ ਹੋਣਾ ਕੰਮ ਇਹ?
ਦੇਖੋ, ਇਹ ਜਿਹੜੀ ਗ੍ਰਾਂਟ ਹੈ ਇਹ ਤੀਹ ਕੁ ਲੱਖ ਦੀ ਸਾਡੇ ਕੋਲ ਜਿਹੜੀ ਗ੍ਰਾਂਟ ਹੈ, ਜਿਹੜੇ ਅਸੀਂ ਵਾਸ਼ਰੂਮ ਬਣਾ ਰਹੇ ਹਾਂ ਧਰਮਸ਼ਾਲਾ 'ਚ, ਇੱਕ ਇੱਥੇ ਬਣਾ ਰਹੇ ਹਾਂ ਸੜਕ ਤੇ। ਉਸ ਤੋਂ ਇਲਾਵਾ ਦੋ ਅਸੀਂ ਜਗ੍ਹਾ ਪਾਣੇ ਆ ਡਰੇਨ ਪਾਈਪ। ਆਪਣੇ ਦੋ ਸ਼ਹਿਰ ਦੇ ਵਿੱਚ ਬਰਸਾਤ ਹੁੰਦੀ ਹੈ, ਬਹੁਤ ਜ਼ਿਆਦਾ ਪਾਣੀ ਭਰਦਾ ਹੈ। ਇੱਕ ਤਹਿਸੀਲ ਰੋਡ ਦੇ ਉੱਤੇ ਤੁਸੀਂ ਦੇਖਿਆ ਹੋਣਾ, ਇੱਕ ਜਿਹੜੀ ਗੋਪਾਲ ਭਵਨ ਵਾਲੀ ਰੋਡ ਹੈ ਜਿਹੜੀ ਮੇਨ, ਉਸ ਤੇ ਵੀ ਅਸੀਂ ਕੰਮ ਸ਼ੁਰੂ ਕਰਾਵਾਂਗੇ ਜਲਦੀ। ਇਹਦਾ ਮੰਤਰੀ ਨੇ ਟੱਕ ਲਾਤਾ ਸੀ, ਸਾਨੂੰ ਰੋਡ ਕੱਟ ਦੀ ਪਰਮਿਸ਼ਨ ਮਿਲ ਗਈ ਹੈ ਸੜਕ ਤੋਂ ਤੇ ਇਹਦਾ ਅਸੀਂ ਕੰਮ ਸ਼ੁਰੂ ਕਰਾ ਰਹੇ ਹਾਂ।
ਕਿੰਨੀ ਦੇਰ ਚ ਸਮਾਪਤੀ ਹੋ ਜਾਏਗੀ ਇਹ ਕੰਮ ਦੀ ਜੀ?
ਦੇਖੋ, ਵੱਧ ਤੋਂ ਵੱਧ ਡੇਢ ਜਾਂ ਦੋ ਮਹੀਨੇ 'ਚ ਕੰਮ ਹੋਣੇ ਚਾਹੀਦੇ ਨੇ ਪੂਰੇ ਜੀ ਇਹ, ਤੇ ਸ਼ਹਿਰ ਨੂੰ ਬੜਾ ਫਾਇਦਾ ਹੋਊਗਾ, ਇਸ ਇਲਾਕੇ ਨੂੰ ਸਾਰਿਆਂ ਨੂੰ। ਜਿਹਦੇ ਪਾਣੀ ਭਰਦਾ ਸੀਗਾ ਬੱਸ ਸਟੈਂਡ ਤੱਕ, ਇਹ ਸਾਰਾ ਡਿਸਟ੍ਰੀਬਿਊਟ ਕੇ ਮੇਨ ਲਾਈਨ 'ਚ ਪਾ ਦਾਂਗੇ ਅਸੀਂ ਪਾਣੀ। ਠੀਕ ਹੈ ਜੀ।
ਐਮਐਲਏ ਸਾਹਿਬ, ਅੱਜ ਤੁਸੀਂ ਦੋ ਟੱਕ ਲਾਏ ਨੇ ਤੇ ਇੱਕ ਨੀਂਹ ਪੱਥਰ ਰੱਖਿਆ, ਕੀ ਕਹੋਗੇ, ਕਿੰਨੀ ਕੁ ਗ੍ਰਾਂਟ ਨਾਲ ਇਹ ਜਿਹੜਾ ਕੰਮ ਹੋਣ ਸ਼ੁਰੂ ਜਾ ਰਿਹਾ?
ਦੇਖੋ ਜੀ, ਇਹ ਅ, ਅਠਾਈ ਤੋਂ ਤੀਹ ਲੱਖ ਦੇ ਕਰੀਬ ਜਿਹੜੇ ਦੋਨੋਂ ਵਾਸ਼ਰੂਮਾਂ ਤੇ ਲੱਗਣਾ ਔਰ ਅ, ਇੱਕ ਹੈਗਾ ਉੱਥੇ ਧਰਮਸ਼ਾਲਾ ਦੇ ਵਿੱਚ ਵਾਸ਼ਰੂਮ ਬਣਨਗੇ ਔਰ ਇੱਕ ਇੱਥੇ ਜਿਹੜਾ ਅੰਬੇਦਕਰ ਸਾਹਿਬ ਦਾ ਬੁੱਤ ਹੈ ਉਹਦੇ ਲਾਗ ਜਿਹੜੇ ਵਾਸ਼ਰੂਮ ਬਣਾਏ ਜਾਣਗੇ। ਔਰ ਇੱਕ ਅ, ਜਿਹੜੀ ਹੈਗੀ ਆ ਜਿਹੜਾ ਅਮ, ਬਰਸਾਤੀ ਪਾਣੀ ਆ ਜਿਹੜਾ, ਉਹਦੇ ਵਾਸਤੇ ਜਿਹੜੀ ਪਾਈਪਲਾਈਨ ਆ, ਜਿਹੜੀ ਤਹਿਸੀਲ ਰੋਡ ਹੈ, ਜਿਹੜੀ ਜਿਹੜੀ ਕ੍ਰਿਸ਼ਨਾ ਬਸਤੀ ਬੱਸ ਸਟੈਂਡ ਜਾਂ ਅੱਗੇ ਅ, ਜਿਹੜਾ ਅਮ, ਇੱਥੇ ਤਹਿਸੀਲ ਰੋਡ ਤੇ ਪਾਣੀ ਜਿਹੜਾ ਖੜ ਜਾਂਦਾ ਸੀ ਬਰਸ- ਬਰਸਾਤ ਦਾ, ਉਹਦੀ ਨਿਕਾਸੀ ਵਾਸਤੇ ਜਿਹੜੀ ਪਾਈਪਲਾਈਨ ਆ ਉਹ ਛੱਬੀ ਲੱਖ ਦੇ ਨੇੜੇ ਤੇੜੇ ਜਿਹੜੇ ਅਮਾਉਂਟ ਦਾ ਜਿਹੜਾ ਟੈਂਡਰ ਹੋਇਆ। ਔਰ ਉਸ ਤੋਂ ਬਾਅਦ ਇੱਕ ਉਹ ਹੈ, ਇੱਕ ਆ ਜਿਹੜੀ ਚੱਕ ਵਾਲੀ ਨੂੰ ਰੋਡ ਜਾਂਦੀ ਆ, ਇੱਥੇ ਬਰਸਾਤ ਦਾ ਪਾਣੀ ਜਿਹੜਾ ਖੜ ਜਾਂਦਾ ਬਰਸਾਤੀ, ਉਹਦੇ ਵਾਸਤੇ ਜਿਹੜੀਆਂ ਪਾਈਪਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ, ਜਿਹਦੇ ਨਾਲ ਅ, ਅ, ਕ੍ਰਿਸ਼ਨਾ ਬਸਤੀ ਜਾਂ ਉਧਰ ਸੇਖੋਂ ਕਲੋਨੀ, ਬੱਸ ਸਟੈਂਡ, ਅੱਗੇ ਤਹਿਸੀਲ ਰੋਡ ਨੂੰ ਉਹਨਾਂ ਲੋਕਾਂ ਨੂੰ ਬਹੁਤ ਸਾਰਾ ਜਿਹੜਾ ਇਹਦਾ ਫਾਇਦਾ।
ਮੰਤਰੀ ਸਾਹਿਬ, ਜਿਹੜੀ ਆਪਣੇ ਸਮਾਣਾ ਦੇ ਕਾਨਗੜ੍ਹ ਰੋਡ ਤੇ ਵੀ ਇੱਕ ਸੜਕ ਦੀ ਕਾਫੀ ਹਾਲਤ ਖਰਾਬ ਹੈ ਤੇ ਉਹਦੀ ਵੀ ਕਾਫੀ ਲੋਕ ਮੰਗ ਕਰਦੇ ਨੇ ਵੀ ਉਹ ਸੜਕ ਵੀ ਬਣ ਜਾਵੇ, ਉਸ ਸੜਕ ਦੀ ਕੀ ਕਰਾਂ?
ਦੇਖੋ, ਇੱਕ ਇੱਕ ਕਰਕੇ ਸਾਰੇ ਮਸਲੇ ਹੱਲ ਕਰਾਂਗੇ, ਕਿਉਂਕਿ ਕੇਂਦਰ ਵੱਲੋਂ ਕਿਤੇ ਨਾ ਕਿਤੇ ਪੰਜਾਬ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ, ਪੰਜਾਬ ਦੀਆਂ ਗ੍ਰਾਂਟਾਂ ਜਿਹੜੀਆਂ ਰੋਕੀਆਂ ਜਾ ਰਹੀਆਂ ਨੇ, ਉਹਦੇ ਕਰਕੇ ਥੋੜੀ ਕੰਮ ਅ, ਕੰਮ ਹੈ ਜਿਹੜਾ ਅ, ਕਰਨ 'ਚ ਥੋੜੀ ਪ੍ਰੋਬਲਮ ਆ ਰਹੀ ਆ। ਜੇ ਕਿਤੇ ਜਿਹੜਾ ਪੈਸਾ ਕੇਂਦਰ ਕੰਨੀ ਬਕਾਇਆ ਪਿਆ ਉਹ ਦਿੱਤਾ ਜਾਵੇ ਤਾਂ ਸਾਰੇ ਕੰਮ ਕਰਨੇ ਜਿਹੜੇ ਉਹ ਜਲਦੀ ਹੋ ਸਕਦੇ।